ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਰਾਸ਼ਟਰੀ ਪਛੜਾ ਵਰਗ OBC ਜਿਸ ਦੇ ਪ੍ਰਧਾਨ ਜਿਨ੍ਹਾਂ ਵੱਲੋਂ ਕਿ ਸੰਬੋਧਨ ਕਰਦਿਆਂ ਦੱਸਿਆ ਗਿਆ ਹੈ ਕਿ ਉਲੀਕੇ ਗਏ ਪ੍ਰੋਗਰਾਮ ਦੇ ਤਹਿਤ ਦੂਜੇ ਚਰਨ ਦੇ ਵਿੱਚ ਦੇਸ਼ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਇਹਨਾਂ ਪ੍ਰਦਰਸ਼ਨਾਂ ਦਾ ਮੁੱਖ ਕਾਰਨ ਤਮਾਮ ਮੰਗਾਂ ਨੇ, ਜਿਹੜੀਆਂ ਮੰਗਾਂ ਸਰਕਾਰਾਂ ਦੇ ਵੱਲੋਂ ਅਣਗੌਲਿਆਂ ਕੀਤੀਆਂ ਜਾ ਰਹੀਆਂ ਨੇ। ਦਰਅਸਲ ਇਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਗ ਤਾਂ ਇਹ ਹੈ ਕਿ ਜਿਹੜੀ OBC ਹੈ, ਉਹਨਾਂ ਦੀ ਜਾਤ ਦੇ ਆਧਾਰ ਤੇ ਜਨਗਣਨਾ ਹੋਣੀ ਚਾਹੀਦੀ ਹੈ ਤੇ ਜਿਹੜੇ ਰਾਜਨੀਤਿਕ ਲਾਹੇ ਨੇ ਜਾਂ ਸਰਕਾਰੀ ਸਕੀਮਾਂ ਨੇ, ਉਹਦੇ ਵਿੱਚ OBC ਦੀ ਗਿਣਤੀ ਦੇ ਮੁਤਾਬਕ ਹਿੱਸੇਦਾਰੀ ਹੋਣੀ ਚਾਹੀਦੀ ਹੈ। ਤਾਂ ਇਸ ਦੀ ਮੰਗ ਕੀਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਕਈ ਅਜਿਹੀਆਂ ਜਾਅਲੀ ਜਥੇਬੰਦੀਆਂ ਵੀ ਨੇ ਜੋ ਕਿ ਬਾਬਾ ਸਾਹਿਬ ਤੇ ਹੋਰ ਜਿਹੜੇ ਉੱਚ ਵਿਦਵਾਨ ਨੇ, ਉਹਨਾਂ ਦੇ ਨਾਂ ਤੇ ਰਾਜਨੀਤਿਕ ਪਾਰਟੀਆਂ ਦੇ ਨਾਲ ਜੁੜੇ ਹੋਏ ਨੇ। ਤਾਂ ਅਜਿਹੇ ਲੋਕ, ਉਹਨਾਂ ਦਾ ਕਹਿਣਾ ਹੈ ਕਿ OBC ਵਰਗ ਵੱਲ ਧਿਆਨ ਨਹੀਂ ਦਿੰਦੇ ਤੇ ਨਾ ਹੀ ਉਹਨਾਂ ਦੇ ਵਿਕਾਸ ਦੇ ਲਈ ਕੋਈ ਕਦਮ ਚੁੱਕਦੇ ਨੇ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ OBC ਦੇ ਲਈ ਜਿਹੜਾ ਬਜਟ ਹੈ, ਉਹ ਦਿਨੋਂ ਦਿਨ ਘਟਾਇਆ ਜਾ ਰਿਹਾ। ਇਹਨਾਂ ਤਮਾਮ ਮੰਗਾਂ ਨੂੰ ਲੈ ਕੇ ਉਹਨਾਂ ਪ੍ਰਦਰਸ਼ਨ ਵੀ ਕੀਤਾ। ਤਾਂ ਦੂਜੇ ਚਰਨ ਦੀ ਜਿਹੜੀ ਕਾਲ ਸੀ, ਉਸੇ ਦੇ ਚੱਲਦਿਆਂ ਦੇਸ਼ ਭਰ ਦੇ ਕਈ ਰਾਜਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਪ੍ਰਦਰਸ਼ਨ ਹੋ ਰਹੇ ਨੇ ਤੇ ਇਸ ਦੇ ਨਾਲ ਫਿਰ 15 ਅਕਤੂਬਰ ਤੇ 30 ਅਕਤੂਬਰ ਜਿਹੜੇ ਪ੍ਰਦਰਸ਼ਨ ਹੋਣਗੇ ਤੇ ਰੋਸ ਮੁਜ਼ਾਹਰੇ ਵੀ ਕੀਤੇ ਜਾਣਗੇ। ਇਸ ਸੰਬੰਧੀ ਉਹਨਾਂ ਜਾਣਕਾਰੀ ਦਿੱਤੀ ਹੈ ਤਾਂ ਹੋਰ ਉਹਨਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਹੈ?
ਮੈਂ ਓਮ ਪ੍ਰਕਾਸ਼, ਰਾਸ਼ਟਰੀ ਪਛੜਾ ਵਰਗ OBC ਮੋਰਚਾ ਬਠਿੰਡੇ ਦਾ ਪ੍ਰਧਾਨ ਹਾਂ ਜੀ।
ਅੱਜ ਜਿਹੜਾ ਮੰਗ ਪੱਤਰ ਤੇ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਮਾਮਲਾ ਹੈ?
ਇਹ ਅੱਜ ਕਿਉਂਕਿ ਇਹ ਜਿਹੜਾ ਰਾਸ਼ਟਰੀ ਪਛੜਾ ਵਰਗ ਹੈ, ਇਹ ਬਾਮਸੇਫ ਦਾ ਆਫਸ਼ੂਟ ਵਿੰਗ ਹੈ ਤੇ ਦੇਸ਼ ਭਰ ਦੇ ਵਿੱਚ 32 ਸਟੇਟਾਂ ਤੇ 571 ਜ਼ਿਲ੍ਹਿਆਂ ਵਿੱਚ ਅੱਜ ਇਹ ਧਰਨਾ ਪ੍ਰਦਰਸ਼ਨ ਹੋ ਰਿਹਾ ਹੈ ਤੇ ਉਸੇ ਦੇ ਤਹਿਤ ਅਸੀਂ ਦੂਸਰੇ ਚਰਨ ਦੇ ਪ੍ਰੋਗਰਾਮ ਦੇ ਤਹਿਤ ਅਸੀਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੁਆਰਾ ਰਾਸ਼ਟਰਪਤੀ ਦੇ ਨਾਮ ਦਾ ਦੇਣ ਜਾ ਰਹੇ ਹਾਂ।
ਇਹ ਕੀ ਨੇ ਮੁੱਖ ਮੁੱਖ ਤੌਰ ਤੇ ਮੰਗਾਂ ਜੀ ਆਪਣੀ?
ਇਸ ਦੇ ਵਿੱਚ ਬਹੁਤ ਸਾਰੀਆਂ ਮੰਗਾਂ, ਮੁੱਖ ਮੰਗ ਹੈਗੀ ਹੈ ਵੀ ਜੋ OBC ਦੀ ਜਾਤੀ ਆਧਾਰਿਤ ਜਨਗਣਨਾ ਹੈ, ਉਹ ਸਰਕਾਰ ਨਹੀਂ ਕਰਾ ਰਹੀ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਲਾਰੇ ਲੱਪੇ ਲਾ ਰਹੇ ਆ ਤੇ ਉਸ ਦੀ ਜਨਗਣਨਾ ਨਹੀਂ ਹੋ ਰਹੀ।
ਨਹੀਂ, ਇਕੱਲੇ OBC ਦੀ ਕਿ ਸਾਰਿਆਂ ਦੀ ਮੰਗ ਕਰਦੇ ਹੋ ਜਿਹੜੀ?
ਅਸੀਂ ਤਾਂ ਕਹਿੰਦੇ ਆ ਵੀ ਸਾਰਿਆਂ ਦੀ ਹੋਵੇ, ਪਰ ਦੂਸਰੀਆਂ ਜਾਤੀਆਂ ਦੀ ਇਹ ਕਰਦੇ ਆ। SC ST ਦੀ ਹੁੰਦੀ ਹੈ, ਜਿੰਨੀ ਉਹਦੀ ਗਿਣਤੀ ਹੁੰਦੀ, ਉਹਦੇ ਹਿਸਾਬ ਨਾਲ ਉਹਨੂੰ ਹਿੱਸੇਦਾਰੀ ਮਿਲਦੀ ਹੈ। ਤੇ ਅਸੀਂ ਕਹਿੰਦੇ ਆ ਵੀ OBC ਦੀ ਵੀ ਗਿਣਤੀ ਹੋਵੇ, ਉਹਨੂੰ ਵੀ ਉਸ ਹਿਸਾਬ ਨਾਲ ਹਿੱਸੇਦਾਰੀ ਮਿਲੇ। ਜਿਵੇਂ ਤੁਸੀਂ ਦੇਖਿਆ ਹੋਣਾ ਵੀ ਵੈਸੇ ਤਾਂ 15% ਐਸਸੀ ਦੀ, ਪਰ ਪੰਜਾਬ ਦੇ ਵਿੱਚ ਕਿਉਂਕਿ ਐਸਸੀ ਦੀ ਗਿਣਤੀ ਜ਼ਿਆਦਾ ਹੈ ਤੇ 34 ਐਮਐਲਏ ਬਣਦੇ ਆ ਉਸੇ ਦੇ ਰੇਸ਼ੋ ਦੇ ਵਿੱਚ। ਅਸੀਂ ਕਹਿੰਦੇ ਹਾਂ ਜਿੰਨੀ ਜਿਹਦੀ ਗਿਣਤੀ ਹੈ, ਉਸ ਹਿਸਾਬ ਨੂੰ ਉਹਨੂੰ ਹਿੱਸੇਦਾਰੀ ਮਿਲੇ।
ਸਹੂਲਤਾਂ ਦੀ ਗੱਲ ਕੀਤੀ ਜਾਵੇ ਸਰਕਾਰ ਦੀ, ਚਾਹੇ ਲੋਨ ਦੀਆਂ, ਚਾਹੇ ਹੋਰ ਵੱਖ-ਵੱਖ ਸਹੂਲਤਾਂ, ਕੀ ਜਿਹੜੀਆਂ ਐਸਸੀ ਸਮਾਜ ਆ ਜਾਂ ਜਿਹੜੇ ਹੋਰ ਐਸਸੀ ਬੀਸੀ ਆ, ਜਿਹੜੇ ਹੋਰ ਲੋਕ ਆ, ਉਹਨਾਂ ਤੱਕ ਪਹੁੰਚਦੀਆਂ ਜਿਹੜੀਆਂ ਸਰਕਾਰ ਦਿੰਦੀ ਹੈ?
ਦੇਖੋ ਜੀ, ਜੋ ਐਸਸੀ ਦੀਆਂ ਉਹ ਵੀ ਬਹੁਤ ਘੱਟ ਪਹੁੰਚ ਰਹੀਆਂ, ਕਿਉਂਕਿ ਬਜਟ ਹੀ ਘਟਾਈ ਜਾ ਰਹੇ ਆ ਦਿਨੋਂ ਦਿਨ, ਤੇ ਬੀਸੀ ਦਾ ਤਾਂ ਬਜਟ ਹੀ ਨਹੀਂ ਰੱਖਿਆ ਜਾਂਦਾ ਗਾ। ਅਸੀਂ ਤਾਂ ਇੱਥੇ ਤਹਿਸੀਲਦਾਰ ਸਾਹਿਬ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਵੀ ਸਾਡੇ ਕੋਲੇ ਜੇ ਬੀਸੀ ਦਾ ਕੋਈ ਫੰਡ ਹੋਊਗਾ ਤਾਂ ਹੀ ਅਸੀਂ ਰਿਲੀਜ਼ ਕਰਾਂਗੇ।
ਲਗਾਤਾਰ ਜਿਹੜੀਆਂ ਦੂਜੀਆਂ ਐਸਸੀ, ਬੀਸੀ ਜਾਂ ਹੋਰ ਜਿਹੜੀਆਂ ਪਛੜੀਆਂ ਸ਼੍ਰੇਣੀਆਂ, ਇਹ ਇੱਕ ਪਲੇਟਫਾਰਮ ਤੇ ਆ ਕੇ ਕਿਉਂ ਨਹੀਂ ਲੜਾਈ ਲੜਦੀਆਂ? ਇਹ ਅਲੱਗ-ਅਲੱਗ ਕਿਉਂ ਲੜਦੀਆਂ? ਕਿਉਂਕਿ ਵੱਖਰੇ ਵੱਖਰੇ ਤੌਰ ਤੇ ਸਾਰੀਆਂ ਜਥੇਬੰਦੀਆਂ ਇਸ ਨੂੰ ਲੈ ਕੇ ਲੜਾਈ ਲੜਦੀਆਂ।
ਇਹ ਦੇਖੋ ਜੀ, ਜੋ ਸਹੀ ਵਿਚਾਰਧਾਰਕ ਸੰਗਠਨ ਹੈ, ਉਹ ਬਾਬਾ ਸਾਹਿਬ ਜੋਤੀ ਰਾਓ ਫੂਲੇ ਸਾਹਿਬ, ਕਾਂਸ਼ੀ ਰਾਮ ਜੀ, ਹੁਣ ਜਿਨ੍ਹਾਂ ਦੀ ਅਧਿਅਕਸ਼ਤਾ ਵਾਮਨ ਮੇਸ਼ਰਾਮ ਜੀ ਕਰ ਰਹੇ ਆ, ਅਸਲੀ ਤਾਂ ਸੰਗਠਨ ਇਹ ਹੈ। ਇਹਦੇ ਵਿੱਚੋਂ ਕਈ ਸਵਾਰਥੀ ਲੋਕ ਪਾਟ ਕੇ ਬਾਬਾ ਸਾਹਿਬ ਦੇ ਨਾਂ ਉੱਤੇ 90,000 ਸੰਗਠਨ ਬਣੇ ਹੋਏ ਆ। ਉਹ ਕੋਈ ਕਿਸੇ ਰਾਜਨੀਤਿਕ ਪਾਰਟੀ ਨਾਲ ਜੁੜਿਆ ਹੋਇਆ ਜਾਂ ਉਹਦਾ ਆਪਦਾ ਕੋਈ ਇੰਟਰਸਟ ਹੈ ਸਮਾਜ ਦਾ, ਉਹਦੇ ਵਿੱਚ ਉਹ ਬਿਹਤਰੀ ਨਹੀਂ ਕਰ ਰਹੇ, ਉਹ ਆਪਦਾ ਇੰਟਰਸਟ ਲੈ ਕੇ ਕਰ ਰਹੇ ਆ। ਅਸੀਂ ਤਕਰੀਬਨ ਜ਼ਿਆਦਾਤਰ ਰਿਟਾਇਰਡ ਹੀ ਮੁਲਾਜ਼ਮ ਹੈਗੇ ਆ ਤੇ ਅਸੀਂ ਕਹਿੰਦੇ ਆ ਵੀ ਸਾਡੇ ਆਉਣ ਵਾਲੀ ਜਨਰੇਸ਼ਨ ਦਾ ਕੋਈ ਭਲਾ ਹੋਵੇ ਤੇ ਨਿਸਵਾਰਥ ਅਸੀਂ ਇਹ ਮਿਸ਼ਨ ਚਲਾ ਰੱਖਿਆ ਹੈਗਾ।
ਅਗਲੀ ਕੋਈ ਮਤਲਬ ਰਣਨੀਤੀ ਤਿਆਰ ਕੀਤੀ, ਜਿਵੇਂ ਅੱਜ ਮੰਗ ਪੱਤਰ ਦੇਵੋਗੇ, ਜੇ ਕੋਈ ਨਹੀਂ ਸੁਣਵਾਈ ਹੁੰਦੀ ਤੇ ਅਗਲਾ ਕੀ ਪ੍ਰੋਗਰਾਮ?
ਅੱਗੇ 15 ਅਕਤੂਬਰ ਨੂੰ ਜੰਤਰ ਮੰਤਰ ਤੇ ਧਰਨਾ ਹੈ ਜੀ, ਧਰਨਾ ਪ੍ਰਦਰਸ਼ਨ, ਤੇ 30 ਅਕਤੂਬਰ ਨੂੰ ਫਿਰ ਭਾਰਤ ਬੰਦ ਦੀ ਵੀ ਕਾਲ ਹੈ। ਚਾਰ ਸੂਤਰੀ ਪ੍ਰੋਗਰਾਮ ਹੈ ਇਹ।